ਨਹੀਂ, ਫੰਡ ਵੇਖੋ ਰਿਲੀਜ਼ ਨਹੀਂ ਹੋਇਆ।
ਛੱਤੀ ਸੌ ਏਕੜ ਜ਼ਮੀਨ ਅਸੀਂ ਗੋਦ ਲਈ ਆ।
ਬਾਪੂ ਨੂੰ ਬਾਪੂ ਨੂੰ ਸਵਾਲ
ਬਾਪੂ ਨੂੰ ਪਤਾ ਅਸੀਂ ਤਾਂ ਮੈਂ ਬੁਲਾਰਾ ਮੈਂ ਬੁਲਾਰਾ ਵਾਂ, ਮੁੱਖ ਬੁਲਾਰਾ ਵਾਂ, ਮੈਂ ਮੁੱਖ ਬੁਲਾਰਾ ਵਾਂ। ਛੱਤੀ ਕਹਿੰਦੇ ਕੀ ਕਰ ਰਹੇ ਸਾਡਾ ਨਾ ਤੁਸੀਂ ਪਾਰਟੀ ਫੰਡ ਕੀਤਾ ਛੱਤੀ ਸੌ।
ਉਹ ਗੁਰੂ ਜੀ, ਅਸੀਂ ਨਹੀਂ ਖਿਲਾਰਿਆ, ਬਦੋ ਬਦੀ ਚੜ ਗਿਆ ਪਾਰਟੀ ਤੇ ਖਫਾ ਇਹ ਗੱਲੋਂ ਵੀ ਇਹ ਗਾੜੀ ਹੋ ਗਿਆ, ਮਾਮਾ ਬਣ ਗਿਆ ਵਾ।
ਉਹ ਤੇ ਹਾਰ ਐ ਪਾ ਕੇ ਬੈਠਾ ਸੀ, ਤੇਰਾ ਨਵਾਂ ਸਰਬਾਲਾ ਆਇਆ ਹੁੰਦਾ।
ਉਹ ਤੇ ਉਹ ਤੇ ਭਰਾ ਪਾਰਟੀ ਬੜੀ ਖਫਾ ਇਹ ਗੱਲ ਤੋਂ ਵੀ ਇਹ ਅੰਦਰ ਅੰਦਰ ਕਿੱਦਾਂ ਵੜ ਗਿਆ ਵਾ, ਜਦੋਂ ਬੰਦੇ ਸੀਨੀਅਰ ਅੰਦਰ ਜਾਣੇ ਜਿਹੜੇ ਕੰਮ ਕਰਨ ਡਏ ਆ। ਤੇ ਇਹ ਤੇ ਇਹ ਤੇ ਇੱਥੇ ਆਉਂਦਾ ਹੀ ਨਹੀਂ ਆ, ਨਾ ਇਹਦੀ ਡਿਊਟੀ ਲੱਗੀ ਕਿਸੇ ਪਿੰਡ।
ਅਸੀਂ ਤਾਂ ਮੈਂ ਬੁਲਾਰਾ ਮੈਂ ਬੁਲਾਰਾ ਵਾਂ, ਮੁੱਖ ਬੁਲਾਰਾ ਵਾਂ, ਮੈਂ ਮੁੱਖ ਬੁਲਾਰਾ ਵਾਂ।
ਨਹੀਂ ਖਿਲਾਰਿਆ, ਬਦੋ ਬਦੀ ਚੜ ਗਿਆ ਪਾਰਟੀ ਤੇ ਖਫਾ ਇਹ ਗੱਲੋਂ ਵੀ ਇਹ ਗਾੜੀ ਹੋ ਗਿਆ, ਮਾਮਾ ਬਣ ਗਿਆ ਵਾ।
ਉਹ ਤੇ ਹਾਰ ਐ ਪਾ ਕੇ ਬੈਠਾ ਸੀ, ਤੇਰਾ ਨਵਾਂ ਸਰਬਾਲਾ ਆਇਆ ਹੁੰਦਾ।
ਉਹ ਤੇ ਉਹ ਤੇ ਭਰਾ ਪਾਰਟੀ ਬੜੀ ਖਫਾ ਇਹ ਗੱਲ ਤੋਂ ਵੀ ਇਹ ਅੰਦਰ ਅੰਦਰ ਕਿੱਦਾਂ ਵੜ ਗਿਆ ਵਾ, ਜਦੋਂ ਬੰਦੇ ਸੀਨੀਅਰ ਅੰਦਰ ਜਾਣੇ ਜਿਹੜੇ ਕੰਮ ਕਰਨ ਡਏ ਆ। ਤੇ ਇਹ ਤੇ ਇਹ ਤੇ ਇੱਥੇ ਆਉਂਦਾ ਹੀ ਨਹੀਂ ਆ, ਨਾ ਇਹਦੀ ਡਿਊਟੀ ਲੱਗੀ ਕਿਸੇ ਪਿੰਡ।